ਹੋਸਟਲ ਦੇ ਗੰਦੇ ਖਾਣੇ ਕਾਰਨ ਗੰਭੀਰ ਦਿਮਾਗੀ ਬਿਮਾਰੀ ਦਾ ਸ਼ਿਕਾਰ ਹੋਈਆਂ ਵਿਦਿਆਰਥਣਾਂ ਦੇ ਮਾਮਲੇ ਨੂੰ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਰਫਾ ਦਫਾ ਕਰਦਾ ਨਜ਼ਰ ਆ ਰਿਹਾ ਹੈ। ਯੂਨੀਵਰਸਿਟੀ ਪ੍ਰਸ਼ਾਸਨ ਨੇ ਪਹਿਲਾਂ ਜਲਦਬਾਜ਼ੀ ਦੇ ਵਿੱਚ ਮੈਡੀਕਲ ਬੋਰਡ ਦਾ ਗਠਨ ਕੀਤਾ ਤੇ ਫਿਰ ਇੱਕ ਦਿਨ ਦੇ ਅੰਦਰ ਰਿਪੋਰਟ ਵੀ ਮੰਗ ਲਈ। ਯੂਨੀਵਰਸਿਟੀ ਪ੍ਰਸ਼ਾਸਨ ਨੇ ਮੈਡੀਕਲ ਬੋਰਡ ਨੂੰ ਛੇਤੀ ਤੋਂ ਛੇਤੀ ਰਿਪੋਰਟ ਦੇਣ ਲਈ ਕਿਹਾ ਸੀ ਤੇ ਇਸ ਛੇਤੀ ਨੂੰ ਲੈ ਕੇ ਮੈਡੀਕਲ ਬੋਰਡ ਦੇ ਡਾਕਟਰ ਕਦੇ ਕਹਿ ਰਹੇ ਨੇ ਕਿ ਇੱਕ ਦਿਨ ਦੇ ਵਿੱਚ ਰਿਪੋਰਟ ਮੰਗੀ ਗਈ ਹੈ ਤੇ ਕਦੇ ਕਹਿੰਦੇ ਨੇ ਕਿ ਸਿਰਫ ਅਰਜੈਂਟ ਸ਼ਬਦ ਵਰਤਿਆ ਗਿਆ ਹੈ।
सुबह चिट्ठी आ रही है, साढ़े आठ बजे हेल्थ सेंटर खुलता है। जैसे ही लेटर आएगी, अकॉर्डिंगली एक फ़ोन नंबर रिपोर्ट पे दिया हुआ था, उस फ़ोन नंबर पे हमने बोल दिया अभी सबको, कैंडिडेट्स जितने भी हैं, हम साढ़े बारह बजे तक यहाँ बैठते हैं, अभी साढ़े ग्यारह बजे तक आ जाएं, नहीं तो हम बारह बजे अपनी रिपोर्ट भेज देंगे। हमें इंस्ट्रक्शंस थी आज रिपोर्ट भेजनी है, ठीक है जी। अब कैंडिडेट्स are requesting भी हमें एक दिन का टाइम और दीजिएगा, तो कल का एक, एक दिन का और टाइम दे दिया है, कल सुबह देख लेंगे।
ਦੂਜੇ ਪਾਸੇ ਪੀੜਤ ਵਿਦਿਆਰਥਣਾਂ ਨੇ ਮੈਡੀਕਲ ਬੋਰਡ ਦੇ ਗਠਨ ਦੇ ਉੱਤੇ ਹੀ ਸਵਾਲ ਖੜੇ ਕਰ ਦਿੱਤੇ ਨੇ। ਵਿਦਿਆਰਥਣਾਂ ਦੇ ਮੁਤਾਬਕ ਬੋਰਡ ਵਿੱਚ ਨਿਊਰੋਲੋਜੀ ਦਾ ਇੱਕ ਵੀ ਡਾਕਟਰ ਨਹੀਂ ਹੈ, ਜਦਕਿ ਜੋ ਬਿਮਾਰੀ ਉਹਨਾਂ ਨੂੰ ਲੱਗੀ ਹੈ ਉਹ ਨਿਊਰੋ ਦਾ ਡਾਕਟਰ ਹੀ ਵੇਖ ਸਕਦਾ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਯੂਨੀਵਰਸਿਟੀ ਦੇ ਡਿਸਪੈਂਸਰੀ ਦੇ ਜਿਹੜੇ ਚਾਰ ਡਾਕਟਰ ਨੇ, ਇਹਨਾਂ ਦੇ ਆਪਣੇ ਡਾਕਟਰ ਬੈਠੇ ਸੀਗੇ ਉੱਥੇ ਤੇ ਨਿਊਰੋ ਦਾ ਇੱਕ ਵੀ ਡਾਕਟਰ ਨਹੀਂ ਬੁਲਾਇਆ ਗਿਆ ਸੀਗਾ, ਜਦ ਕਿ ਜਿਹੜੀ ਇਹ ਪ੍ਰੋਬਲਮ ਹੈ ਇਹ ਨਿਊਰੋ ਦੀ ਪ੍ਰੋਬਲਮ ਹੈ, ਨਿਊਰੋਲੋਜੀ ਡਿਪਾਰਟਮੈਂਟ ਦੀ ਪ੍ਰੋਬਲਮ ਬਣਦੀ ਹੈ। ਤੇ ਸਪੈਸ਼ਲੀ ਸਾਡਾ ਸਾਰਿਆਂ ਦਾ ਆਲਮੋਸਟ ਟਰੀਟਮੈਂਟ ਆ ਜਿਹੜਾ ਪੀਜੀਆਈ ਦੇ ਡਾਕਟਰਸ ਤੋਂ ਚੱਲ ਰਿਹਾ, ਤਾਂ ਇਹਨਾਂ ਨੇ ਪੀਜੀਆਈ ਇੰਨਾ ਨੇੜੇ ਆ, ਪੀਜੀਆਈ ਦੇ ਡਾਕਟਰਸ ਕਿਉਂ ਨਹੀਂ ਬੁਲਾ ਰਹੇ? ਉਸ ਦਿਨ ਜਦੋਂ ਅਸੀਂ ਪ੍ਰੋਟੈਸਟ ਕੀਤਾ ਸੀਗਾ, ਲੈਟਰ ਦਿੱਤੀ ਸੀਗੀ ਵੀਸੀ ਨੂੰ, ਉਸ ਦਿਨ ਤਾਂ ਇਹ ਕਹਿ ਰਹੇ ਸੀ ਕਿ ਅਸੀਂ ਆਪਣੇ ਡਾਕਟਰਸ ਬੁਲਾਉਣੇ ਆ, ਜਿਹੜਾ ਮੈਡੀਕਲ ਬੋਰਡ ਆ ਉਹਦੇ ਵਿੱਚ ਸਾਡੇ ਲੁਧਿਆਣੇ ਦਾ ਡਾਕਟਰ ਬੈਠੂਗਾ, ਇੱਥੋਂ ਦਾ ਬੈਠੂਗਾ, ਉੱਥੋਂ ਦਾ ਬੈਠੂਗਾ। ਤੇ ਜਦੋਂ ਉਹ ਮੀਟਿੰਗ ਹੋਈ ਆ ਤਾਂ ਇਹਨਾਂ ਨੇ ਆਪਣੇ ਡਿਸਪੈਂਸਰੀ ਦੇ ਚਾਰ ਡਾਕਟਰ ਬਿਠਾਏ ਆ।
ਵਿਦਿਆਰਥਣਾਂ ਨੇ ਇਲਜ਼ਾਮ ਲਾਏ ਨੇ ਕਿ ਬੋਰਡ ਯੂਨੀਵਰਸਿਟੀ ਪ੍ਰਸ਼ਾਸਨ ਦਾ ਪੱਖ ਰੱਖ ਰਿਹਾ ਹੈ ਤੇ ਉਹਨਾਂ ਉੱਤੇ ਸ਼ਿਕਾਇਤ ਵਾਪਸ ਲੈਣ ਲਈ ਦਬਾਅ ਪਾਇਆ ਜਾ ਰਿਹਾ ਹੈ।
ਤੇ ਉਹ ਵੀ ਸਾਨੂੰ ਸਾਰਿਆਂ ਨੂੰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਸਾਫ਼ ਸਫਾਈ ਰੱਖੀ ਜਾਂਦੀ ਹੈ। ਤੇ ਇੱਕ ਜਿਹੜੇ ਮੈਡਮ ਫੀਮੇਲ ਡਾਕਟਰ ਬੈਠੇ ਸੀਗੇ, ਉਹਨਾਂ ਨੂੰ ਕਹਿ ਰਹੇ ਸੀਗੇ ਕਿ ਉਹਨੇ ਕਿਹਾ ਕਿ ਮੈਂ ਹਲੇ ਆਪਣੀ ਰਿਪੋਰਟ ਨਹੀਂ ਪੇਸ਼ ਕਰ ਸਕਦੀ ਤੇ ਅੱਜ ਅਸੀਂ ਉਹਨਾਂ ਦੀ ਰਿਪੋਰਟ ਕਲੈਕਟ ਕਰਕੇ ਕੱਲ ਨੂੰ ਦੇ ਵੀ ਦਵਾਂਗੇ। ਤਾਂ ਮੈਡਮ ਉਹਨੂੰ ਕਹਿ ਰਹੇ ਨੇ ਕਿ ਅਗਰ ਤੂੰ ਆਪਣੀ ਰਿਪੋਰਟ ਨਹੀਂ ਪੇਸ਼ ਕਰ ਸਕਦੀ ਤਾਂ ਤੂੰ ਆਪਣਾ ਨਾਮ ਵਿਦਡਰਾ ਕਰ ਲੈ, ਉਹ 'ਚੋਂ ਪਿੱਛੇ ਹਟ ਜਾ। This is a pressure on the, ਕਿਉਂਕਿ ਸਪੈਸ਼ਲੀ ਗਰਲਸ ਆ ਤਾਂ ਕਰਕੇ ਸਾਨੂੰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿਤੇ ਨਾ ਕਿਤੇ ਕਿ ਇਹ ਚੁੱਪ ਕਰਕੇ ਬੈਠ ਹੀ ਜਾਣ। ਤੇ ਯੂਨੀਵਰਸਿਟੀ ਨੇ ਆਪਣੇ ਡਾਕਟਰਸ ਦੀ ਟੀਮ ਹੀ ਬਿਠਾਈ ਆ ਉਹ, ਤੇ ਉਹ ਫੇਵਰ ਵੀ ਕਰ ਰਹੀ ਹੈ ਡਾਇਰੈਕਟਲੀ ਯੂਨੀਵਰਸਿਟੀ ਨੂੰ, ਕਹਿ ਰਹੀ ਹੈ ਸਾਫ਼ ਸਾਨੂੰ ਉੱਥੇ ਕਹਿ ਰਹੀ ਹੈ ਕਿ ਅਸੀਂ ਤਾਂ ਸਾਫ਼ ਸਫਾਈ ਰੱਖਦੇ ਹਾਂ। It means ਇਹ ਕਿੱਦਾਂ ਦਾ ਮੈਡੀਕਲ ਬੋਰਡ ਹੋਇਆ, ਮੈਨੂੰ ਤਾਂ ਇਹੀ ਨਹੀਂ ਸਮਝ ਆ ਰਹੀ ਪਹਿਲਾਂ।
ਗੰਦੇ ਖਾਣੇ ਨੂੰ ਲੈ ਕੇ ਹੋਸਟਲ ਨੰਬਰ ਦੋ ਦੀ ਵਾਰਡਨ ਵੀ ਸਵਾਲਾਂ ਦੇ ਵਿੱਚ ਹੈ। ਆਪਣੀ ਸਫਾਈ ਦੇ ਵਿੱਚ ਵਾਰਡਨ ਨੇ ਕਿਹਾ ਹੈ ਕਿ ਵਿਦਿਆਰਥਣਾਂ ਨੇ ਕਦੇ ਉਹਨਾਂ ਦੇ ਕੋਲ ਕੋਈ ਸ਼ਿਕਾਇਤ ਨਹੀਂ ਕੀਤੀ।
ਮੈਂ ਹੋਸਟਲ ਡੇਲੀ ਵਿਜ਼ਿਟ ਕਰਦੀ ਹਾਂ, ਮੇਰਾ ਉੱਥੇ ਟਾਈਮ ਲਿਖਿਆ ਹੋਇਆ। ਜਨਰਲੀ ਇੱਕ ਡੇਢ ਦਾ ਟਾਈਮ ਹੁੰਦਾ, ਮੈਂ ਪੰਜ ਚਾਰ ਪੰਜ ਅੱਜ ਤੱਕ ਕਾਫੀ, ਕਿਉਂਕਿ ਨਵੇਂ ਸਟੂਡੈਂਟਸ ਆ ਰਹੇ ਆ, ਇਸ ਕਰਕੇ ਕਾਫੀ ਲੰਬਾ ਟਾਈਮ ਹੋਸਟਲ ਸਟੇ ਕਰਦੀ ਹੈ ਅਤੇ ਕੋਈ ਵੀ ਕੇਸ ਮੇਰੇ ਕੋਲ ਨਹੀਂ ਆਇਆ। ਤੁਸੀਂ ਉਹਨਾਂ ਸਟੂਡੈਂਟਸ ਨੂੰ ਪੁੱਛ ਸਕਦੇ ਹੋ ਕਿ ਉਹ ਮੇਰੇ ਕੋਲ ਕਦੀ ਆਏ? ਕਦੀ ਵੀ ਨਹੀਂ ਆਏ, ਹੈ ਨਾ। ਤਾਂ ਬਸ ਹੁਣ ਹੀ ਜਦੋਂ ਆਇਆ ਤੇ ਵੀਸੀ ਆਫਿਸ ਦੇ ਸਾਹਮਣੇ ਧਰਨੇ ਦੇ ਰੂਪ 'ਚ ਹੀ ਮੇਰੇ ਕੋਲ ਕੰਪਲੇਂਟ ਆਈ। ਉਸ ਤੋਂ ਪਹਿਲਾਂ ਕਦੀ ਕੋਈ ਮੇਰੇ ਕੋਲ ਕੰਪਲੇਂਟ ਨਹੀਂ ਆਈ।
ਇਸ ਪੂਰੇ ਮਾਮਲੇ ਦੇ ਵਿੱਚ ਵਿਦਿਆਰਥਣਾਂ ਨੇ ਫਿਲਹਾਲ ਆਪਣੇ ਡਾਕੂਮੈਂਟ ਦਾਖਲ ਕਰਨ ਲਈ ਇੱਕ ਹੋਰ ਦਿਨ ਦਾ ਸਮਾਂ ਮੰਗਿਆ ਹੈ, ਜੋ ਮੈਡੀਕਲ ਬੋਰਡ ਦੇ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਹੈ। ਪਰ ਨਾਲ ਹੀ ਵਿਦਿਆਰਥਣਾਂ ਦੀ ਮੰਗ ਹੈ ਕਿ ਮੈਡੀਕਲ ਬੋਰਡ ਦੇ ਵਿੱਚ ਪੀਜੀਆਈ ਦੇ ਡਾਕਟਰ ਨੂੰ ਵੀ ਸ਼ਾਮਲ ਕੀਤਾ ਜਾਵੇ।